ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ? ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਇੱਕ ਵਾਰੀ ਫੇਰ ਤੁਹਾਡਾ ਸਵਾਗਤ ਕਰਦੇ ਆ ਤੁਹਾਡੇ ਆਪਣੇ ਚੈਨਲ Janvar mehkama ਤੇ। ਜਿਹੜੇ ਜਿਹੜੇ ਵੀਰਾਂ ਨੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਨਾਲ ਲੱਗਦੇ ਘੰਟੀ ਦੇ ਬਟਨ ਨੂੰ ਵੀ ਦਬਾ ਦਿਓ। ਜਾਂ ਫਿਰ ਜਿਹੜੇ ਵੀਰ ਆਪਣੀ ਵੀਡੀਓ ਆਪਣੇ ਚੈਨਲ ਤੇ ਪਹਿਲੀ ਵਾਰ ਦੇਖਣ ਆਏ ਨੇ, ਉਹ ਵੀਰ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗਦੇ ਘੰਟੀ ਦੇ ਬਟਨ ਨੂੰ ਵੀ ਦਬਾ ਦਿਓ, ਤਾਂ ਜੋ ਆਪਣੀ ਹਰ ਇੱਕ ਵੀਡੀਓ ਤੁਹਾਡੇ ਕੋਲ ਸਭ ਤੋਂ ਪਹਿਲਾਂ ਪਹੁੰਚ ਸਕੇ। ਦੋਸਤੋ, ਜਿਸ ਤਰ੍ਹਾਂ ਤੁਸੀਂ ਜਾਣਦੇ ਹੋ ਕਿ ਅਗਲੇ ਮਹੀਨੇ 'ਚ, ਜਾਣੀ ਕਿ ਅਪ੍ਰੈਲ ਦੇ ਮਹੀਨੇ 'ਚ ਬੱਚਾ ਪਾਉਣ ਦਾ ਜਿਹੜਾ ਸਮਾਂ ਆ ਚੁੱਕਿਆ। ਸਾਰੇ ਵੀਰ ਅਗਲੇ ਮਹੀਨੇ ਬੱਚਾ ਪਾਉਣ ਜਾ ਰਹੇ ਨੇ। ਜਿਹੜੇ ਜਿਹੜੇ ਵੀਰ poltryfarming ਦਾ ਕੰਮ ਕਰਨਾ ਚਾਹੁੰਦੇ ਨੇ ਜਾਂ ਫਿਰ ਦੇਸੀ ਮੁਰਗੀਆਂ ਘਰੇ ਰੱਖਣਾ ਚਾਹੁੰਦੇ ਨੇ, ਛੋਟੇ ਪੱਧਰ ਤੇ ਜਾਂ ਫਿਰ ਵੱਡੇ ਪੱਧਰ ਤੇ, ਕਈ ਵੀਰ ਇੱਦਾਂ ਦੇ ਨੇ ਜਿਹੜੇ ਪਹਿਲੀ ਵਾਰ ਇਹ ਕੰਮ ਨੂੰ ਕਰਨਾ ਚਾਹੁੰਦੇ ਨੇ, ਪਰ ਉਹ ਕੰਮ ਇਸ ਕਰਕੇ ਨਹੀਂ ਸਟਾਰਟ ਕਰ ਪਾ ਰਹੇ ਕਿ ਉਹਨਾਂ ਨੂੰ ਆਈਡੀਆ ਨਹੀਂ ਹੈਗਾ, ਅੰਦਾਜ਼ਾ ਨਹੀਂ ਕਿ ਇਹਨਾਂ ਨੂੰ ਪਾਲਣ ਤੇ ਕਿੰਨਾ ਕੁ ਖਰਚਾ ਆਉਂਦਾ, ਕੀ ਗੱਲਬਾਤ ਆ। ਸੋ ਦੋ ਤਿੰਨ ਦਿਨ ਹੋ ਗਏ ਮੈਨੂੰ ਕਈ ਵੀਰਾਂ ਦੇ ਕਮੈਂਟ ਆ ਰਹੇ ਨੇ ਕਿ ਬਈ ਇਹਨਾਂ ਨੂੰ ਮੁਰਗੀ ਨੂੰ ਪਾਲਣ ਤੇ ਕੀ ਖਰਚਾ ਆਉਂਦਾ, ਬੱਚਾ ਕਿੰਨੇ ਦਾ ਆਉਂਦਾ। ਸੋ ਸਾਰੀ ਗੱਲਬਾਤ ਤੁਸੀਂ ਵੀਡੀਓ ਰਾਹੀਂ ਸਮਝਾਓ। ਸੋ ਆਪਾਂ ਇਸ ਲਈ ਤੁਹਾਡੀ ਫਰਮਾਇਸ਼ ਤੇ ਇਹ ਵੀਡੀਓ ਬਣਾਉਣ ਜਾ ਰਹੇ ਹਾਂਗੇ। ਆਪਾਂ ਤੁਹਾਨੂੰ ਪ੍ਰੋਪਰ ਡਿਟੇਲ 'ਚ ਸਮਝਾਵਾਂਗੇ, ਬੱਚਾ ਲਿਆਉਣ ਤੋਂ ਲੈ ਕੇ ਮੁਰਗੀ ਦਾ ਆਂਡਿਆਂ ਤੇ ਆਉਣ ਤੱਕ ਕਿੰਨਾ ਖਰਚਾ ਆਉਂਦਾ ਗਾ ਤੇ ਕਿਹੜੀ ਵੈਕਸੀਨੇਸ਼ਨ ਲੱਗੂ, ਕਿਹੜੀ ਕਿੰਨੇ ਦੀ ਆ, ਕੈਲਸ਼ੀਅਮ ਕਿੰਨੇ ਦਾ, ਵਿਟਾਮਿਨ ਕਿੰਨੇ ਦੇ ਨੇ ਤੇ ਫੀਡ ਦਾ ਕਿੰਨਾ ਖਰਚਾ ਆਊਗਾ। ਆਪਾਂ ਤੁਹਾਨੂੰ ਇਸ ਵੀਡੀਓ 'ਚ ਪੂਰਾ ਜਿਹੜਾ ਡਿਟੇਲ ਨਾਲ ਦੱਸਾਂਗੇ, ਕੱਲੀ ਕੱਲੀ ਗੱਲ ਦੱਸਾਂਗੇ, ਤਾਂ ਕਿ ਸਾਰੇ ਵੀਰਾਂ ਨੂੰ ਇੱਕ ਅੰਦਾਜ਼ਾ ਹੋ ਸਕੇ ਕਿ ਆਪਾਂ ਨੂੰ ਇੰਨੇ ਜਾਨਵਰ ਪਾਲਣ ਤੇ ਇੰਨਾ ਕੁ ਖਰਚਾ ਆਊਗਾ। ਉਹ ਉਸ ਹਿਸਾਬ ਨਾਲ ਜਿਹੜਾ ਚੂਜ਼ ਕਰ ਸਕਦੇ ਨੇ ਕਿ ਆਪਾਂ ਕਿੰਨੇ ਜਾਨਵਰ ਪਾਲੀਏ। ਸੋ ਵੀਡੀਓ ਨਾਲ ਅੰਤ ਤੱਕ ਬਣੇ ਰਹੋ, ਵੀਡੀਓ ਨੂੰ ਸਕਿੱਪ ਕਰਕੇ ਬਿਲਕੁਲ ਨਾ ਦੇਖਿਓ। ਆਪਾਂ ਤੁਹਾਨੂੰ ਪ੍ਰੋਪਰ ਵੇ 'ਚ ਸਮਝਾਵਾਂਗੇ, ਕੱਲੀ ਕੱਲੀ ਗੱਲ ਡਿਟੇਲ 'ਚ ਸਮਝਾਵਾਂਗੇ, ਕੱਲੀ ਕੱਲੀ ਗੱਲ ਤੁਹਾਨੂੰ ਡਿਟੇਲ 'ਚ ਸਮਝਾਵਾਂਗੇ ਤਾਂ ਜੋ ਤੁਹਾਨੂੰ ਪ੍ਰੋਪਰ ਸਮਝ ਆ ਸਕੇ, ਸਿੰਪਲ ਭਾਸ਼ਾ 'ਚ ਸਮਝਾਵਾਂਗੇ। ਸੋ ਵੀਡੀਓ ਨਾਲ ਅੰਤ ਤੱਕ ਬਣੇ ਰਹੋ। ਜਿਵੇਂ ਸਾਰੇ ਵੀਰਾਂ ਦਾ ਇਹ ਟੀਚਾ ਹੁੰਦਾ ਕਿ ਆਪਾਂ ਜਿਹੜਾ ਘੱਟ ਤੋਂ ਘੱਟ ਖਰਚੇ 'ਚ ਜਿਹੜਾ ਮੁਰਗੀ ਫਾਰਮਿੰਗ ਕਰ ਸਕੀਏ, ਸੋ ਮੈਂ ਤੁਹਾਨੂੰ ਇਸ ਤਰ੍ਹਾਂ ਦਾ ਜਿਹੜਾ ਹਿਸਾਬ ਕਿਤਾਬ ਦੱਸੂੰਗਾ ਕਿ ਤੁਸੀਂ ਕਿਵੇਂ ਬਹੁਤ ਹੀ ਘੱਟ ਰੇਟ 'ਚ ਜਿਹੜੀਆਂ ਮੁਰਗੀਆਂ ਪਾਲ ਸਕਦੇ ਹੋ, ਮੁਰਗੀ ਨੂੰ ਆਂਡੇ ਤੇ ਲਿਆ ਸਕਦੇ ਹੋ ਬਹੁਤ ਹੀ ਘੱਟ ਰੇਟ 'ਚ। ਸੋ ਤੁਹਾਨੂੰ ਪ੍ਰੋਪਰ ਮੈਂ ਸਮਝਾਊਂਗਾ।
ਦੋਸਤੋ, ਜੇਕਰ ਆਪਾਂ ਬੱਚੇ ਦੀ ਗੱਲ ਕਰੀਏ, ਇਸ ਟਾਈਮ ਜਿਹੜਾ ਬੱਚੇ ਦਾ ਪ੍ਰਾਈਸ ਚੱਲ ਰਿਹਾ ਉਹ ਤੀਹ ਤੋਂ ਪੈਂਤੀ ਰੁਪਏ ਚੱਲ ਰਿਹਾ। ਜੇਕਰ ਆਪਾਂ ਆਰ I R ਦੀ ਗੱਲ ਕਰੀਏ, ਬਲੈਕ ਐਸਟਰਲੋਪ ਚਾਲੀ ਤੋਂ ਪੰਤਾਲੀ ਰੁਪਏ ਰੇਟ ਚੱਲ ਰਿਹਾ। ਆਪਾਂ ਅੱਜ ਤੁਹਾਨੂੰ ਜਿਹੜਾ ਆਰ I R ਮੁਰਗੀਆਂ ਦੇ ਬਾਰੇ ਸਮਝਾਵਾਂਗੇ, ਆਰ I R ਬੱਚੇ ਦੇ ਰੇਟ ਬਾਰੇ ਆਪਾਂ ਦੱਸਾਂਗੇ ਤੁਹਾਨੂੰ। ਜੇਕਰ ਆਪਾਂ ਪੈਂਤੀ ਰੁਪਏ ਨੂੰ ਜਿਹੜਾ ਬੱਚਾ ਲਾ ਲਈਏ, ਆਪਾਂ ਅੱਜ ਤੁਹਾਨੂੰ ਸੌ ਮੁਰਗੇ ਮੁਰਗੀਆਂ ਦਾ ਦੱਸਾਂਗੇ ਕਿ ਜੇਕਰ ਤੁਸੀਂ ਸੌ ਬੱਚਾ ਪਾਉਣੇ ਹੋ, ਸੌ ਬੱਚੇ ਨੂੰ ਜਿਹੜਾ ਆਂਡਿਆਂ ਤੱਕ ਆਉਣ ਤੇ ਕਿੰਨਾ ਖਰਚਾ ਆਊਗਾ, ਸਾਰਾ ਕੁਝ ਡਿਟੇਲ 'ਚ ਦੱਸਦੇ ਹਾਂ। ਜੇਕਰ ਤੁਸੀਂ ਦੋਸਤੋ ਸੌ ਬੱਚਾ ਲੈ ਕੇ ਆਉਣੇ ਹੋ, ਆਪਾਂ ਰੇਟ ਪੈਂਤੀ ਰੁਪਏ ਲਗਾ ਲਓ, ਤੀਹ ਤੋਂ ਪੈਂਤੀ ਰੁਪਏ ਰੇਟ ਹੀ ਹੁਣ ਚੱਲ ਰਿਹਾ ਜਿਹੜਾ ਆ ਮਹੀਨੇ 'ਚ ਰੇਟ ਆਗਾ। ਸੋ ਜੇਕਰ ਆਪਾਂ ਜਿਹੜਾ ਸੌ ਬੱਚਾ ਲੈ ਕੇ ਆਉਣੇ ਆ ਪੈਂਤੀ ਰੁਪਏ ਦੇ ਹਿਸਾਬ ਨਾਲ ਦੋਸਤੋ, ਬੱਚਾ ਜਿਹੜਾ ਪੈਂਤੀ ਸੌ ਰੁਪਏ ਦਾ ਹੋ ਗਿਆ। ਉਹ ਤੁਹਾਡੇ ਏਰੀਏ 'ਚ ਦੋ ਚਾਰ ਰੁਪਏ ਘੱਟ ਵੀ ਹੋ ਸਕਦਾ, ਦੋ ਚਾਰ ਰੁਪਏ ਵੱਧ ਵੀ ਹੋ ਸਕਦਾ। ਤੁਹਾਨੂੰ ਇੱਕ ਤਰ੍ਹਾਂ ਦਾ ਆਈਡੀਆ ਲੱਗ ਜੂ। ਵੈਸੇ ਰੇਟ ਜਿਹੜਾ ਤੀਹ ਤੋਂ ਪੈਂਤੀ ਰੁਪਏ ਆਪਾਂ ਜਿਹੜਾ ਸਾਰੇ ਏਰੀਏ 'ਚ ਪੰਜਾਬ ਦੇ ਰੇਟ ਆਪਾਂ ਉਸ ਹਿਸਾਬ ਨਾਲ ਚੱਲਾਂਗੇ, ਠੀਕ ਹੈ ਜੀ। ਪੈਂਤੀ ਸੌ ਰੁਪਏ ਦਾ ਤੁਸੀਂ ਬੱਚਾ ਲਿਆਂਦਾ। ਉਦੋਂ ਬਾਅਦ ਦੋਸਤੋ ਗੱਲ ਆ ਜਾਂਦੀ ਹੈ ਫੀਡ ਦੀ। ਜਿਹੜਾ ਸਭ ਤੋਂ ਵੱਡਾ ਖਰਚਾ ਹੁੰਦਾ ਮੁਰਗੀ ਪਾਲਣ ਤੇ, ਉਹ 'ਤੇ ਹੁੰਦਾ ਫੀਡ ਤੇ। ਬੱਚਾ ਵੀ ਸਸਤਾ ਆ ਜਾਂਦਾ, ਫੀਡ ਤੇ ਜਿਹੜੀ ਗਰਾਰੀ ਅੜਦੀ ਹੈ ਕਿ ਖਰਚਾ ਅੱਗੇ ਆਪਣਾ ਕਿੰਨਾ ਹੋਣਾ, ਕੀ ਗੱਲਬਾਤ ਆ। ਸੋ ਜਦੋਂ ਦੋਸਤੋ ਆਪਾਂ ਬੱਚਾ ਲੈ ਕੇ ਆਉਣੇ ਆ, ਇੱਕ ਦਿਨ ਦਾ ਬੱਚਾ ਲੈ ਕੇ ਆਉਣੇ ਆ, ਘੱਟ ਤੋਂ ਘੱਟ ਜਿਹੜੀ ਮੁਰਗੀ ਆ ਸਾਢੇ ਚਾਰ ਤੋਂ ਪੰਜ ਮਹੀਨੇ ਲੈਂਦੀ ਆ ਪ੍ਰੋਪਰ ਜਿਹੜਾ ਆਂਡੇ ਤੇ ਆਉਣ ਲਈ, ਜੇਕਰ ਤੁਸੀਂ ਪ੍ਰੋਪਰ ਫੀਡ ਨਾਲ ਪਾਲਦੇ ਹੋ। ਜੇਕਰ ਤੁਸੀਂ ਕੋਈ ਘਰੇਲੂ ਚੀਜ਼ਾਂ ਪਾਉਂਦੇ ਹੋ ਹਨਾ, ਉਹ ਪੰਜ ਦਸ ਦਿਨ ਲੇਟ ਵੀ ਹੋ ਸਕਦੀ ਹੈ, ਪਰ ਜੇਕਰ ਤੁਸੀਂ ਪ੍ਰੋਪਰ ਫੀਡ ਤੇ ਪਾਲਦੇ ਹੋ ਤਾਂ ਸਾਢੇ ਚਾਰ ਤੋਂ ਲੈ ਕੇ ਪੰਜ ਮਹੀਨਿਆਂ ਤੱਕ ਜਿਹੜੀ ਮੁਰਗੀ ਆਂਡੇ ਤੇ ਆ ਜਾਂਦੀ ਆ। ਸੋ ਇੱਕ ਜਿਹੜੀ ਮੁਰਗੀ ਬਣਨ ਤੇ ਬੱਚਾ ਹੁੰਦਾ ਜਿਹੜਾ ਮੁਰਗੀ ਬਣਨ ਤੇ ਫੀਡ ਖਾਂਦਾ ਗਾ, ਉਹ ਖਾਂਦਾ ਛੇ ਕਿੱਲੋ। ਇੱਕ ਬਰਡ, ਇੱਕ ਜਿਹੜਾ ਜਾਨਵਰ ਆ, ਉਹ ਛੇ ਕਿੱਲੋ ਫੀਡ ਖਾ ਕੇ ਪ੍ਰੋਪਰ ਤਿਆਰ ਹੁੰਦਾ ਗਾ, ਚਾਹੇ ਤੁਸੀਂ ਮੁਰਗਾ ਲਗਾ ਲਓ, ਚਾਹੇ ਮੁਰਗੀ ਲਗਾ ਲਓ। ਫੀਡ ਦਾ ਰੇਟ ਦੋਸਤੋ ਲਗਭਗ ਜੇਕਰ ਆਪਾਂ ਖੁੱਲੀ ਲੈਂਦੇ ਹਾਂ ਤਾਂ ਚਾਲੀ ਕੁ ਰੁਪਏ ਚੱਲਦਾ, ਨਹੀਂ ਪੈਂਤੀ ਕੁ ਰੁਪਏ ਫੀਡ ਚੱਲ ਰਹੀ ਆ। ਜੇਕਰ ਆਪਾਂ ਪੈਂਤੀ ਰੁਪਏ ਦੋਸਤੋ ਫੀਡ ਲਾ ਕੇ ਚੱਲਦੇ ਹਾਂ ਤਾਂ ਇਹ ਸੌ ਬੱਚਾ ਜਿਹੜਾ ਤਿਆਰ ਹੋਊ ਤੁਹਾਡਾ ਇੱਕੀ ਹਜ਼ਾਰ ਰੁਪਏ ਦੀ ਫੀਡ ਖਾ ਕੇ ਤਿਆਰ ਹੋਊਗਾ। ਮਤਲਬ ਕਿ ਤੁਹਾਨੂੰ ਇੱਕੀ ਹਜ਼ਾਰ ਰੁਪਏ, ਇੱਕੀ ਬਾਈ ਹਜ਼ਾਰ ਰੁਪਏ ਸੌ ਮੁਰਗੀਆਂ ਪਾਲਣ ਨੂੰ ਅਲੱਗ ਫੀਡ ਵਾਸਤੇ ਤੁਹਾਨੂੰ ਰੁਪਈਏ ਰੱਖਣੇ ਪੈਣਗੇ। ਸੋ ਇੱਕੀ ਹਜ਼ਾਰ ਰੁਪਏ ਦੀ ਇਹਨਾਂ ਨੇ ਖਾ ਲਈ ਫੀਡ ਤੁਹਾਡੀ, ਠੀਕ ਹੈ ਜੀ। ਉਸ ਤੋਂ ਬਾਅਦ ਦੋਸਤੋ ਜੇਕਰ ਆਪਾਂ ਕੈਲਸ਼ੀਅਮ ਵਿਟਾਮਿਨਾਂ ਦੀ ਗੱਲ ਕਰੀਏ ਤਾਂ ਜਿਹੜਾ ਆਪਾਂ ਔਸਤੋਵਿਟ ਕੈਲਸ਼ੀਅਮ ਪਾਉਣੇ ਇਹਨਾਂ ਨੂੰ, ਜਦੋਂ ਮੁਰਗੀ ਮਹੀਨੇ ਡੇਢ ਮਹੀਨੇ ਦੀ ਹੋ ਗਈ, ਦੋ ਮਹੀਨਿਆਂ ਦੀ ਹੋ ਗਈ, ਤਾਂ ਆਪਾਂ ਇੱਕ ਕੈਲਸ਼ੀਅਮ ਪਾਉਣਾ ਪੈਂਦਾ ਗਾ। ਆਪਾਂ ਉਹ ਔਸਤੋਵਿਟ ਕੈਲਸ਼ੀਅਮ ਵਰਤਦੇ ਹਾਂ ਜੇਕਰ ਆਪਾਂ ਆਪਣੀਆਂ ਮੁਰਗੀਆਂ ਦੀ ਗੱਲ ਕਰੀਏ। ਸੋ ਉਹ ਕੈਲਸ਼ੀਅਮ ਡੇਢ ਕੁ ਸੌ ਰੁਪਏ ਦਾ ਹੁੰਦਾ। ਤੁਸੀਂ ਕੈਲਸ਼ੀਅਮ ਵਿਟਾਮਿਨ ਵਗੈਰਾ ਪੰਜ ਕੁ ਸੌ ਰੁਪਏ ਦੇ ਇਹ ਖਰਚਾ ਲਾ ਲਓ ਸਾਰਾ ਟੋਟਲ, ਠੀਕ ਹੈ ਜੀ। ਉਦੋਂ ਬਾਅਦ ਇਹਨਾਂ ਦੇ ਦੋ ਤੋਂ ਲੈ ਕੇ ਤਿੰਨ ਤੱਕ ਵੈਕਸੀਨੇਸ਼ਨਾਂ ਹੁੰਦੀਆਂ ਨੇ, ਤਿੰਨ ਵੈਕਸੀਨੇਸ਼ਨਾਂ ਮੰਨ ਕੇ ਚੱਲੋ।
ਜਿਹੜੀਆਂ ਤਿੰਨ ਵੈਕਸੀਨੇਸ਼ਨਾਂ ਤੇ ਖਰਚਾ ਆਊ ਤੁਹਾਡਾ ਪੰਜ ਸੌ ਰੁਪਏ। ਵੈਕਸੀਨੇਸ਼ਨਾਂ ਵੀ ਓਕੇ ਹੋ ਗਈਆਂ। ਉਸ ਤੋਂ ਬਾਅਦ ਦੋਸਤੋ ਇਹਨਾਂ ਨੂੰ ਫੀਡਰ ਡਰਿੰਕਰਾਂ ਦੀ ਵੀ ਲੋੜ ਹੁੰਦੀ ਆ। ਉਹ ਤੁਸੀਂ ਜਿਹੜਾ ਫੀਡਰ ਡਰਿੰਕਰਾਂ ਦਾ ਖਰਚਾ ਤੁਸੀਂ ਬਚਾ ਵੀ ਸਕਦੇ ਹੋ। ਤੁਸੀਂ ਇਸ ਤਰ੍ਹਾਂ ਦੀਆਂ ਜਿਵੇਂ ਆਪਣੇ ਟਰੇਆਂ ਨੇ ਇੱਦਾਂ ਵੀ ਰੱਖ ਸਕਦੇ ਹੋ, ਪਰ ਜੇਕਰ ਤੁਸੀਂ ਫੀਡਰ ਜਾਂ ਡਰਿੰਕਰ ਵਰਤਦੇ ਹੋ ਤਾਂ ਉਹਦੇ ਨਾਲ ਤੁਹਾਡੀ ਫੀਡ ਜਿਹੜੀ ਵੇਸਟੇਜ ਬਿਲਕੁਲ ਵੀ ਨਹੀਂ ਜਾਊਗੀ। ਸੋ ਪ੍ਰੋਪਰ ਜਿਹੜਾ ਉਹ 'ਚ ਮੁਰਗੀਆਂ ਸਹੀ ਢੰਗ ਨਾਲ ਖਾ ਲੈਂਦੀਆਂ ਨੇ। ਸੋ ਫੀਡਰ ਤੇ ਡਰਿੰਕਰਾਂ ਦਾ ਤੁਸੀਂ ਪੰਜ ਸੌ ਰੁਪਏ ਇਹ ਲਗਾ ਲਓ। ਉਦੋਂ ਬਾਅਦ ਦੋਸਤੋ ਜਿਹੜੀ ਗੱਲ ਆਉਂਦੀ ਹੈ ਬਿਜਲੀ ਦੀ, ਜਦੋਂ ਆਪਾਂ ਬੱਚਾ ਲੈ ਕੇ ਆਉਣੇ ਹੈਗੇ ਉਦੋਂ ਬੱਚੇ ਨੂੰ ਪ੍ਰੋਪਰ ਜਿਹੜੇ ਬੱਲਬ ਲਗਾ ਕੇ ਰੱਖਣੇ ਪੈਂਦੇ ਨੇ। ਹਾਂ ਚਲੋ ਜਦੋਂ ਮੁਰਗੀਆਂ ਵੱਡੀਆਂ ਹੋ ਜਾਂਦੀਆਂ ਨੇ ਉਦੋਂ ਉਹਨਾਂ ਨੂੰ ਜ਼ਿਆਦਾ ਨਹੀਂ ਜ਼ਰੂਰਤ ਹੁੰਦੀ, ਪਰ ਜਿੰਨਾ ਚਿਰ ਉਹ ਇੱਕ ਦੋ ਮਹੀਨੇ ਉਹਨਾਂ ਦਾ ਜਿਹੜਾ ਵੀਹ ਪੱਚੀ ਦਿਨ ਇੱਕ ਮਹੀਨਾ ਲਗਾ ਲਓ ਤੁਸੀਂ ਟੈਂਪਰੇਚਰ ਮੇਨਟੇਨ ਰੱਖਣਾ ਹੁੰਦਾ, ਉਦੋਂ ਉਹਨਾਂ ਨੂੰ ਬੱਲਬ ਦੀ ਲੋੜ ਹੁੰਦੀ ਆ। ਤਾਂ ਤੁਸੀਂ ਮੋਟੇ ਜਿਹੇ ਤੌਰ 'ਤੇ ਲਗਾ ਲਓ ਪੰਜ ਕੁ ਸੌ ਰੁਪਏ ਬਿਜਲੀ ਦਾ ਖਰਚਾ ਲਗਾ ਲਓ, ਠੀਕ ਹੈ ਜੀ। ਇਹ ਪਰ ਇਹ ਟੋਟਲ ਖਰਚੇ ਹੋ ਗਏ ਦੋਸਤੋ ਜਿਹੜੇ ਆਪਾਂ ਗਿਣਿਆ ਤੇ ਇਹਨਾਂ ਦਾ ਆਪਾਂ ਟੋਟਲ ਵੀ ਤੁਹਾਨੂੰ ਕਰਕੇ ਦੱਸਦੇ ਹਾਂ, ਵੀਡੀਓ ਨਾਲ ਬਣੇ ਰਹੋ। ਸੋ ਆਪਾਂ ਸਾਰੀਆਂ ਮੋਟੀਆਂ-ਮੋਟੀਆਂ ਆਈਟਮਾਂ ਜੋੜ ਲਈਆਂ। ਇਹ 'ਚ ਆਪਾਂ ਲੇਬਰ ਦਾ ਖਰਚਾ ਨਹੀਂ ਜੋੜਿਆ, ਕਿਉਂਕਿ ਜਿਹੜੀ ਸੌ ਮੁਰਗੀ ਆ, ਸੌ, ਦੋ ਸੌ, ਪੰਜ ਸੌ ਮੁਰਗੀ ਪਾਲਣ ਤੱਕ ਲੇਬਰ ਦੀ ਖਾਸ ਜ਼ਰੂਰਤ ਹੁੰਦੀ ਨਹੀਂ, ਆਪਾਂ ਲੇਬਰ ਦੇ ਪੈਸੇ ਬਚਾ ਸਕਦੇ ਹਾਂ। ਸੋ ਆਪਾਂ ਇਸ ਕਰਕੇ ਇਹ 'ਚ ਲੇਬਰ ਦੇ ਪੈਸੇ ਬਿਲਕੁਲ ਵੀ ਨਹੀਂ ਲਗਾਏ, ਠੀਕ ਆ ਜੀ। ਸੋ ਤੁਸੀਂ ਜੇਕਰ ਲੇਬਰ ਰੱਖਣਾ ਚਾਹੁੰਦੇ ਹੋ ਤੁਸੀਂ ਤੁਹਾਡਾ ਅਲੱਗ ਖਰਚਾ ਪੈ ਜਾਊਗਾ, ਪਰ ਆਪਾਂ ਲੇਬਰ ਨਹੀਂ ਲਗਾਈ। ਸੋ ਇਹਨਾਂ ਦਾ ਸਾਰਿਆਂ ਦਾ ਜੇਕਰ ਦੋਸਤੋ ਜੋੜ ਕਰੀਏ ਤਾਂ ਇਹ ਛੱਬੀ ਹਜ਼ਾਰ ਪੰਜ ਸੌ ਰੁਪਏ ਬਣ ਗਿਆ। ਤੁਸੀਂ ਸਤਾਈ ਹਜ਼ਾਰ ਮੰਨ ਕੇ ਚੱਲੋ। ਜਿਹੜੀ ਸੌ ਬੱਚਾ ਆਂਡੇ ਤੱਕ ਪਾਲਣ 'ਤੇ ਆਪਾਂ ਨੂੰ ਸਤਾਈ ਕੁ ਹਜ਼ਾਰ ਰੁਪਈਏ ਜਿਹੜਾ ਖਰਚਾ ਆ ਜਾਊਗਾ। ਇਹ 'ਚ ਦੋਸਤੋ ਸਤਾਈ ਹਜ਼ਾਰ ਇਸ ਤਰ੍ਹਾਂ ਆਊਗਾ, ਇਹ 'ਚ ਸਾਰਾ ਕੁਛ ਤੁਹਾਨੂੰ ਆਪਾਂ ਪ੍ਰੋਪਰ ਐਡ ਕਰਤਾ। ਇਹ 'ਚ ਆਪਾਂ ਜ਼ਿਆਦਾ ਤੋਂ ਜ਼ਿਆਦਾ ਹੀ ਰੇਟ ਲਗਾਇਆ ਗਾ। ਜੇਕਰ ਤੁਸੀਂ ਜੇਕਰ ਆਪਾਂ ਫੀਡ ਦੀ ਗੱਲ ਕਰੀਏ, ਹੁਣ ਫੀਡ 'ਚ ਦੋਸਤੋ ਜੇਕਰ ਤੁਸੀਂ ਆਪਣਾ ਹਰੇ ਬਾਈ ਪਾ ਕੇ ਜਾਂ ਕੁਛ ਰੋਟੀਆਂ ਦਾ ਆਪਾਂ ਨੂੰ ਬਚੀਆਂ ਖੁਚੀਆਂ ਘਰੇ ਰੋਟੀਆਂ ਹੁੰਦੀਆਂ ਨੇ, ਜਾਂ ਫਿਰ ਕਿਣਕੀ ਵਗੈਰਾ ਪਾ ਕੇ, ਚੌਲਾਂ ਦੀ ਹੋ ਗਈ, ਕਣਕ ਦੀ ਕਿਣਕੀ ਵਗੈਰਾ ਪਾ ਕੇ ਪਾਲ ਸਕਦੇ ਹਾਂ, ਉੱਥੇ ਜਿਹੜਾ ਆਪਣਾ ਫੀਡ ਦਾ ਖਰਚਾ ਕਾਫੀ ਜ਼ਿਆਦਾ ਘੱਟ ਜੂਗਾ। ਪਹਿਲੀ ਗੱਲ ਆਪਾਂ ਫੀਡ ਦਾ ਖਰਚਾ ਇਸ ਤਰ੍ਹਾਂ ਘਟਾ ਸਕਦੇ ਹਾਂ, ਠੀਕ ਆ ਜੀ। ਜਿਹੜਾ ਬੱਚੇ ਦਾ ਰੇਟ ਆ ਦੋਸਤੋ ਤੀਹ ਤੀਹ ਤੋਂ ਪੈਂਤੀ ਰੁਪਏ ਚੱਲਦਾ, ਉਹ 'ਚ ਆਪਾਂ ਜ਼ਿਆਦਾ ਘਟਾ ਵਧਾ ਨਹੀਂ ਸਕਦੇ। ਸੋ ਜਿਹੜਾ ਮਾਰਕੀਟ ਰੇਟ ਹੋਊ ਆਪਾਂ ਨੂੰ ਉਸੇ ਰੇਟ 'ਤੇ ਬੱਚਾ ਮਿਲੂਗਾ। ਜੇਕਰ ਆਪਾਂ ਜ਼ਿਆਦਾ ਸਸਤਾ ਬੱਚਾ ਲੈਂਦੇ ਹਾਂ ਤਾਂ ਆਪਾਂ ਨੂੰ ਅੱਗੇ ਜਾ ਕੇ ਉਹੀ, ਜੇਕਰ ਆਪਾਂ ਸਸਤਾ ਬੱਚਾ ਲੈਂਦੇ ਹਾਂ ਦੋਸਤੋ ਤਾਂ ਅੱਗੇ ਜਾ ਕੇ ਉਹਦਾ ਜਿਹੜਾ ਫੀਡ ਦਾ ਖਰਚਾ ਬਹੁਤ ਜ਼ਿਆਦਾ ਆ ਜਾਊਗਾ। ਸੋ ਬੱਚੇ ਬੱਚਾ ਜਿਹੜਾ ਸਸਤਾ ਲੈਣ ਦੇ ਚੱਕਰਾਂ 'ਚ ਤੁਸੀਂ ਨਾ ਪਿਓ, ਬੱਚੇ ਦਾ ਜਿਹੜਾ ਪ੍ਰੋਪਰ ਰੇਟ ਹੋਇਆ, ਬੱਚਾ ਵਧੀਆ ਕੁਆਲਿਟੀ ਦਾ ਲਓ, ਦੋ ਚਾਰ ਰੁਪਏ ਚਾਹੇ ਜ਼ਿਆਦਾ ਮਿਲ ਜੇ। ਸੋ ਇਸ ਤਰ੍ਹਾਂ ਤੁਸੀਂ ਦੋਸਤੋ ਛੱਬੀ ਤੋਂ ਲੈ ਕੇ ਸਤਾਈ ਹਜ਼ਾਰ ਰੁਪਏ ਤੱਕ ਜਿਹੜਾ ਸੌ ਜਾਨਵਰ ਪਾਲ ਸਕਦੇ ਹੋ। ਸੌ ਜਾਨਵਰ ਜਿਹੜਾ ਆਂਡੇ 'ਤੇ ਆਉਣ ਤੱਕ ਤੁਹਾਡਾ ਛੱਬੀ ਤੋਂ ਲੈ ਕੇ ਸਤਾਈ ਹਜ਼ਾਰ ਰੁਪਏ ਖਰਚਾ ਆਊਗਾ। ਇਹ 'ਚੋਂ ਇਹ 'ਚੋਂ ਤੁਸੀਂ ਘੱਟ ਕਿਵੇਂ ਕਰਨਾ, ਉਹ ਤੁਸੀਂ ਇਸ ਤਰ੍ਹਾਂ ਜਿਸ ਤਰ੍ਹਾਂ ਫੀਡ ਦਾ ਖਰਚਾ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ, ਫੀਡ ਦਾ ਖਰਚਾ ਘਟਾ ਕੇ ਕਰ ਸਕਦੇ ਹੋ, ਠੀਕ ਆ ਜੀ। ਵੈਕਸੀਨੇਸ਼ਨ ਵਗੈਰਾ ਤਾਂ ਤੁਹਾਨੂੰ ਕਰਨੀ ਪਊ, ਜੇਕਰ ਕੋਈ ਬਿਮਾਰੀ ਆ ਜਾਂਦੀ ਹੈ ਤਾਂ ਆਪਾਂ ਨੂੰ ਉੱਥੇ ਕਾਫੀ ਜ਼ਿਆਦਾ ਚੱਕਰ ਪੈ ਜਾਂਦਾ।
ਸੋ ਇਸ ਤਰ੍ਹਾਂ ਆਪਾਂ ਤੁਹਾਨੂੰ ਮੋਟਾ-ਮੋਟਾ ਜਿਹਾ ਸਮਝਾਤਾ। ਕਈ ਵੀਰ ਕੀ ਕਰਦੇ ਨੇ, ਇਸੇ ਗੱਲ ਦੇ ਡਰ ਦੇ ਮਾਰੇ ਨਹੀਂ ਫਾਰਮਿੰਗ ਕਰਦੇ ਕਿ ਇਹਨਾਂ ਤੇ ਖਰਚਾ ਕਿੰਨਾ ਕੁ ਹੁੰਦਾ, ਉਹਨਾਂ ਨੂੰ ਅੰਦਾਜ਼ਾ ਨਹੀਂ ਹੁੰਦਾ, ਉਹ ਅਗਲਾ ਸਾਲ ਅਗਲੇ ਸਾਲ ਕਰਦੇ, ਜਿਹੜਾ ਟਾਈਮ ਲੰਘਾ ਦਿੰਦੇ ਨੇ। ਸੋ ਆਪਾਂ ਇਹ ਟਾਈਮ ਬਿਲਕੁਲ ਸਹੀ ਸਮਝਿਆ ਕਿ ਹੁਣ ਵੀਰਾਂ ਨੂੰ ਇਹ ਵੀਡੀਓ ਦੀ ਲੋੜ ਆ, ਤਾਂ ਜੋ ਵੀਰ ਅੰਦਾਜ਼ਾ ਜਿਹਾ ਲਗਾ ਸਕਣ ਕਿ ਹਾਂ, ਇੰਨੇ ਕੁ ਜਾਨਵਰਾਂ ਨੂੰ ਪਾਲਣ ਤੇ ਇੰਨਾ ਕੁ ਖਰਚਾ ਆਊਗਾ। ਸੋ ਇਸ ਤੋਂ ਜ਼ਿਆਦਾ ਨਹੀਂ ਆਊ, ਇਸ ਤੋਂ ਘੱਟ ਹੀ ਆਊਗਾ। ਜਿੰਨਾ ਆਪਾਂ ਤੁਹਾਨੂੰ ਦੱਸਿਆਗਾ, ਇਹ ਨਹੀਂ ਆਪਾਂ ਘੱਟ ਤੋਂ ਘੱਟ ਦੱਸਿਆ, ਆਪਾਂ ਵੱਧ ਤੋਂ ਵੱਧ ਖਰਚੇ ਲਾਏ ਨੇ ਸਾਰੇ। ਇਦੋਂ ਵੀ ਘੱਟ ਖਰਚੇ 'ਚ ਤੁਸੀਂ ਜਿਹੜਾ ਸੌ ਮੁਰਗੀ ਪਾਲ ਸਕਦੇ ਹੋ। ਜਿਹੜਾ ਤੁਸੀਂ ਬੱਚਿਆਂ ਦੀ ਕੇਅਰ ਕਰਨੀ ਹੈ ਦੋਸਤੋ, ਉਹ ਤੁਹਾਨੂੰ ਖੁਦ ਨੂੰ ਕਰਨੀ ਪਊਗੀ। ਜੇਕਰ ਆਪਣੇ ਬੱਚੇ ਜ਼ਿਆਦਾ ਮਰਦੇ ਨੇ, ਉਹ ਆਪਣਾ ਜਿਹੜਾ ਉਹ ਕਸੂਰ ਹੋਊਗਾ, ਉਹ 'ਚ ਆਪਾਂ ਕਿਸੇ ਨੂੰ ਦੋਸ਼ੀ ਨਹੀਂ ਠਹਿਰਾ ਸਕਦੇ। ਸੋ ਬੱਚਿਆਂ ਦੀ ਕੇਅਰ ਆਪਾਂ ਨੂੰ ਖੁਦ ਕਰਨੀ ਪਊਗੀ, ਖਾਸ ਕਰਕੇ ਪਹਿਲੇ ਇੱਕੀ ਦਿਨ, ਜਿੰਨਾ ਚਿਰ ਉਹਨਾਂ ਦਾ ਜਿਹੜਾ ਟੈਂਪਰੇਚਰ ਆਪਾਂ ਨੇ ਮੇਨਟੇਨ ਰੱਖਣਾ। ਸੋ ਇਸ ਤਰ੍ਹਾਂ ਆਪਾਂ ਪ੍ਰੋਪਰ ਜਿਹੜੀ ਫਾਰਮਿੰਗ ਕਰ ਸਕਦੇ ਹਾਂ। ਜਿਹਨੇ ਪਹਿਲੀ ਵਾਰ ਇਹ ਬਿਜ਼ਨਸ ਕਰਨਾ, ਉਹ ਤੁਸੀਂ ਘੱਟ ਤੋਂ ਘੱਟ ਤੋਂ ਸਟਾਰਟ ਕਰੋ, ਜ਼ਿਆਦਾ ਨਾ ਰੱਖੋ, ਘੱਟੋ ਘੱਟ ਸੌ ਜਾਂ ਪੰਜਾਹ ਤੋਂ ਸਟਾਰਟ ਕਰ ਸਕਦੇ ਹੋ। ਪਹਿਲੇ ਸਾਲ ਤੁਹਾਨੂੰ ਪ੍ਰੋਪਰ ਜਿਹੜੀ ਟ੍ਰੇਨਿੰਗ ਵੀ ਹੋ ਜੂਗੀ ਤੇ ਅਗਲੇ ਸਾਲ ਤੁਸੀਂ ਜ਼ਿਆਦਾ ਵੀ ਰੱਖ ਸਕਦੇ ਹੋ। ਸੋ ਇਦਾਂ ਦੀਆਂ ਵੀਡੀਓ ਦੇਖਣ ਲਈ ਦੋਸਤੋ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਨਾਲ ਲੱਗਦੇ ਘੰਟੀ ਦੇ ਬਟਨ ਨੂੰ ਵੀ ਦਬਾ ਦਿਓ। ਤੁਹਾਨੂੰ ਪਤਾ ਆਪਾਂ ਤੁਹਾਡੇ ਲਈ ਵਧੀਆ ਵਧੀਆ ਵੀਡੀਓ ਜਿਹੜੀਆਂ ਲਿਆਉਂਦੇ ਰਹਿੰਦੇ ਆਂਗੇ। ਸੋ ਜੇਕਰ ਕਿਸੇ ਹੋਰ ਵਿਸ਼ੇ ਤੇ ਵੀ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਆ, ਤਾਂ ਤੁਸੀਂ ਕਮੈਂਟ ਬਾਕਸ 'ਚ ਕਮੈਂਟ ਕਰਕੇ ਤੁਸੀਂ ਆਪਾਂ ਤੋਂ ਉਸ ਵਿਸ਼ੇ ਤੇ ਵੀਡੀਓ ਬਣਵਾ ਸਕਦੇ ਹੋ। ਆਪਾਂ ਨੇ ਇੱਕ WhatsApp ਤੇ ਗਰੁੱਪ ਬਣਾਇਆ ਹੋਇਆ ਦੋਸਤੋ, ਜਿਹ 'ਚ ਆਪਾਂ ਮੁਰਗੀਆਂ ਪ੍ਰਤੀ ਜਾਣਕਾਰੀ ਦਿੰਦੇ ਹਾਂ। ਕਈ ਵੀਰ ਜਿਹੜੇ ਐਕਸਪਰਟ ਨੇ ਉਹ 'ਚ ਐਡ ਨੇਗੇ। ਜੇ ਕਿਸੇ ਵੀਰ ਨੇ ਉਹ ਗਰੁੱਪ 'ਚ ਐਡ ਹੋਣਾ ਤਾਂ ਤੁਸੀਂ ਕਮੈਂਟ ਬਾਕਸ 'ਚ ਕਮੈਂਟ ਕਰਕੇ ਆਪਣਾ ਨੰਬਰ ਤੁਸੀਂ ਉਸ ਗਰੁੱਪ 'ਚ ਵੀ ਐਡ ਹੋ ਸਕਦੇ ਹੋ। ਸੋ ਦੋਸਤੋ, ਆਪਣੀ ਵੀਡੀਓ ਕਿਵੇਂ ਲੱਗੀ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇਕਰ ਕੋਈ ਘਾਟ ਵਾਧ ਹੁੰਦੀ ਆ ਤਾਂ ਤਾਂ ਵੀ ਤੁਸੀਂ ਕਮੈਂਟ ਕਰਕੇ ਆਪਾਂ ਨੂੰ ਦੱਸ ਸਕਦੇ ਹੋ। ਸੋ ਵੀਡੀਓ ਨੂੰ ਅੰਤ ਤੱਕ ਦੇਖਣ ਲਈ ਇੱਕ ਵਾਰੀ ਫੇਰ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜੀ।